ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਮਾਟੀ ਕੋ ਪੁਤਰਾ ਕੈਸੇ ਨਚਤ ਹੈ। ਦੇਖੈ ਦੇਖੈ ਸੁਨੈ ਬੋਲੇ, ਦੇਖੈ ਦੇਖੈ ਸੁਨੈ ਬੋਲੇ, ਦੌੜਿਓ ਫਿਰਤ ਹੈ, ਦੌੜਿਓ ਫਿਰਤ ਹੈ, ਦੌੜਿਓ ਫਿਰਤ ਹੈ, ਦੌੜਿਓ। ਰਹਾਉ। ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਮਾਟੀ ਕੋ ਪੁਤਰਾ ਕੈਸੇ ਨਚਤ ਹੈ। ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਮਾਇਆ ਗਈ ਤਬ ਰੋਵਨ ਲਗਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਕੈਸੇ ਨਚਤ ਹੈ, ਕੈਸੇ ਨਚਤ ਹੈ, ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਮਾਟੀ ਕੋ ਪੁਤਰਾ ਕੈਸੇ ਨਚਤ। ਆਸਾ ਰਾਗ ਵਿੱਚ ਰਵਿਦਾਸ ਜੀ ਦਾ ਇਹ ਸ਼ਬਦ ਹੈ। ਗੁਰੂ ਗ੍ਰੰਥ ਸਾਹਿਬ ਦੇ 487 ਭਾਵ 487 ਅੰਕ ਤੇ ਸ਼ਬਦ ਸੁਭਾਇਮਾਨ ਹੈ। ਅਸੀਂ ਸਭ ਜਾਣਦੇ ਹਾਂ ਕਿ ਸ਼ਬਦਾਂ ਵਿੱਚ ਸਾਨੂੰ ਰਹਾਉ ਲਿਖਿਆ ਮਿਲਦਾ ਹੈ, ਔਰ ਅਸੀਂ ਰਹਾਉ ਨੂੰ ਪਹਿਲਾਂ ਜੇਕਰ ਵਿਚਾਰ ਲਈਏ ਤਾਂ ਸਾਨੂੰ ਕਾਫੀ ਲਾਹਾ ਹੋ ਜਾਂਦਾ ਹੈ, ਤਾਂ ਕਿ ਅਸੀਂ ਸ਼ਬਦ ਨੂੰ ਹੋਰ ਗਹਿਰਾਈ 'ਚ ਸਮਝ ਸਕਦੇ ਹਾਂ। ਇਸ ਸ਼ਬਦ ਦਾ ਰਹਾਉ ਹੈ, ਮਾਟੀ ਕੋ ਪੁਤਰਾ ਕੈਸੇ ਨਚਤ ਹੈ।
ਦੇਖੈ ਦੇਖੈ ਸੁਨੈ ਬੋਲੇ ਦੌਰਿਓ ਫਿਰਤ ਹੈ, ਬਿਲਕੁਲ ਸਿੰਪਲ ਵਰਡਿੰਗ ਹੈ, ਪਰ ਕਿਉਂਕਿ ਗੁਰੂ ਗ੍ਰੰਥ ਸਾਹਿਬ ਵਿੱਚ ਇਹ ਦਰਜ ਹੈ, ਸਾਡਾ ਸਭ ਦਾ ਫਰਜ਼ ਬਣਦਾ ਹੈ ਕਿ ਅਸੀਂ ਬਾਣੀ ਨੂੰ ਵਿਚਾਰੀਏ। ਉਹ ਫਰਜ਼ ਇਸ ਕਰਕੇ ਬਣਦਾ ਹੈ ਕਿ ਹਜ਼ਾਰਾਂ ਸਾਲਾਂ ਤੋਂ ਜੋ ਸਾਡੀ ਸੋਚਣੀ ਹੈ, ਸੀਨੇ ਬਸੀਨੇ, ਜਿਸ ਨੂੰ ਵਰਡ ਆਫ ਮਾਊਥ ਕਹਿੰਦੇ ਨੇ, ਜੋ ਕੁਛ ਲੋਕੀ ਹਜ਼ਾਰਾਂ ਸਾਲਾਂ ਤੋਂ ਮੰਨੀ ਜਾ ਰਹੇ ਨੇ, ਕਹੀ ਜਾ ਰਹੇ ਨੇ, ਅਸੀਂ ਉਹੀ ਮੰਨ ਲੈਂਦੇ ਹਾਂ। ਜੋ ਅਸੀਂ ਮੰਨ ਲੈਂਦੇ ਹਾਂ ਉਹ ਭਾਵ ਹੁੰਦਾ ਅਸੀਂ ਆਪਣੀ ਮਨ ਦੀ ਅੱਖਾਂ ਉੱਤੇ ਉਹ ਵਾਲੀ ਐਨਕ ਚੜ੍ਹਾ ਲਈ। ਹਜ਼ਾਰਾਂ ਸਾਲਾਂ ਤੋਂ ਜੋ ਪ੍ਰਚਲਿਤ, ਉਸ ਨੂੰ ਇੰਗਲਿਸ਼ ਵਿੱਚ ਨੋਸ਼ਨ ਕਹਿੰਦੇ ਨੇ। ਅਸੀਂ ਨੋਸ਼ਨ ਦੇ ਮੁਤਾਬਕ ਆਪਣੀ ਸੋਚਣੀ ਨੂੰ ਬਣਾ ਲੈਂਦੇ ਹਾਂ ਔਰ ਉਸੇ ਨਜ਼ਰੀਏ ਦੇ ਨਾਲ ਹਰ ਚੀਜ਼ ਨੂੰ ਵੇਖਦੇ ਹਾਂ। ਸੋ ਨੋਸ਼ਨ ਕੀ ਹੈ? ਨੋਸ਼ਨ ਹੈ हम सब भगवान की कठपुतलियाँ हैं, जैसे नचाता है नाचते हैं, जिसकी रस्सी वो खींच देता है वो मर जाता है और बस हम चले जाते हैं यहाँ से। ये नोशन है। Gurbani ਇਹ ਨੋਸ਼ਨ ਇਸ ਤਰ੍ਹਾਂ ਨਹੀਂ ਮੰਨਦੀ ਕਿ ਅਸੀਂ ਰੱਬ ਜੀ ਦੀ ਕਠਪੁਤਲੀ ਹਾਂ, ਰੱਬ ਸਾਨੂੰ ਨਚਾ ਰਿਹਾ ਹੈ। ਗੁਰਮਤਿ ਨਹੀਂ ਮੰਨਦੀ ਹੈ, ਬਸ਼ਰਤੇ ਕਿ ਅਸੀਂ ਬਾਣੀ ਨੂੰ ਆਪ ਖੋਜ ਕੇ ਪੜ੍ਹੀਏ। ਉਸ ਵੇਲੇ ਸਾਡੇ ਕੋਲ ਕੋਈ ਦਲੀਲ ਨਹੀਂ ਰਹਿੰਦੀ ਹੈ ਜਦੋਂ ਅਸੀਂ ਕਿਸੇ ਸ਼ਰਾਬ ਪੀਣ ਵਾਲੇ ਨੂੰ, ਜਿਹੜਾ ਆਪਣੀ ਪਤਨੀ ਨਾਲ ਮਿਸਬੀਹੇਵ ਕਰਦਾ, ਲੋਕਾਂ ਨੂੰ ਨਸ਼ੇ ਵਿੱਚ ਗਾਲਾਂ ਕੱਢਦਾ, ਔਰ ਜਦੋਂ ਉਹ ਹੋਸ਼ ਵਿੱਚ ਵੀ ਆ ਜਾਏ, ਅਸੀਂ ਉਸ ਨੂੰ ਕਹੀਏ ਤੁਮ ਸ਼ਰਾਬ ਮਤ ਪੀਆ ਕਰੋ, ਉਹ ਕਹਿੰਦਾ तुम ही तो बोलते हो कि जैसे भगवान नचाता है नाच रहे हैं, छुड़ाना होगा छुड़ा लेगा, जिस दिन कृपा करेगा छुड़ा लेगा। Gurbani ਕਹਿੰਦੀ ਹੈ ਦੱਦਾ ਦੋਸ਼ ਨਾ ਦੇਉ ਕਿਸੈ, ਦੋਸ਼ ਕਰਮਾ ਆਪਣੇ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ, ਸਾਰੀ ਰਿਸਪੌਂਸਿਬਿਲਿਟੀ ਤੇਰੇ ਸਿਰ ਹੈ। ਨਾਲ ਪੁੱਛਦੇ ਨੇ ਪ੍ਰਾਣੀ ਤੂੰ ਆਇਓ ਲਾਹਾ ਲੈਣ, ਲੱਗਾ ਕਿਤ ਕੋ ਫਕੜੇ, ਸਭ ਮੁੱਕਦੀ ਚੱਲੀ ਰਹਿਣ। Why you are wasting your time? ਇਹਦਾ ਮਤਲਬ ਟਾਈਮ ਵੇਸਟ ਕਰਨਾ ਮੇਰੇ ਹੱਥ ਹੈ। ਸਾਨੂੰ ਸਭ ਪਤਾ ਹੁੰਦਾ ਮੈਂ ਆਪਣਾ ਸਮਾਂ ਕਿੱਥੇ ਕਿਸ ਤਰ੍ਹਾਂ ਜ਼ਾਇਆ ਕਰਦਾ ਹਾਂ, ਕਿਸ ਤਰ੍ਹਾਂ ਅਨਫਰੂਟਫੁਲ ਐਕਸਰਸਾਈਜ਼ਿਸ ਜਿਨ੍ਹਾਂ ਨੂੰ ਕਹਿੰਦੇ ਨੇ ਅਨਕਾਏ ਰਾਤੜਿਆ ਵਾਟ ਦੁਹੇਲੀ ਰਾਮ, ਜ਼ਿੰਦਗੀ ਦਾ ਰਸਤਾ ਔਖਾ ਹੋ ਜਾਂਦਾ ਔਰ ਅਨਕਾਏ ਕੰਮਾਂ ਵਿੱਚ ਅਸੀਂ ਰੱਤੇ ਰਹਿੰਦੇ ਹਾਂ, ਖੱਚਤ ਰਹਿੰਦੇ ਹਾਂ। ਇਹ ਮੈਂ ਨੋਸ਼ਨ ਦੀ ਗੱਲ ਕੀਤੀ ਹੈ ਕਿ ਨੋਸ਼ਨ ਸਮਝਦੀ ਹੈ ਅਸੀਂ ਸਾਰੇ। ਨੋਸ਼ਨ ਮਤਲਬ ਦੁਨੀਆ ਦੀ ਪ੍ਰਚਲਿਤ ਆਦਤ, ਕਹੀ ਕਹਾਈ ਮੂੰਹੋਂ ਮੂੰਹੀ ਦਾ ਫਲਸਫਾ।
ਸਾਡੇ ਤੋਂ ਪਹਿਲਾਂ ਭਾਈ ਸਾਹਿਬ ਜੀ ਗਾ ਰਹੇ ਸਨ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਤੇ ਫਿਰ ਤੇ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੁੱਛਣਾ ਚਾਹੀਦਾ। ਲੋਕੀ ਕੀ ਕਹਿੰਦੇ ਨੇ, ਹਜ਼ਾਰਾਂ ਸਾਲਾਂ ਤੋਂ ਕੀ ਮੰਨਦੇ ਨੇ, ਉਹਦਾ ਮਤਲਬ ਹੀ ਕੋਈ ਨਹੀਂ ਰਿਹਾ। ਲੇਕਿਨ ਅਫਸੋਸ ਦੀ ਗੱਲ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਕੋਲੋਂ ਪੁੱਛਣ ਨੂੰ ਤਿਆਰ ਹੀ ਨਹੀਂ ਹਾਂ। ਗੁਰੂ ਗ੍ਰੰਥ ਸਾਹਿਬ ਕੋਲੋਂ ਪੁੱਛਣ ਦਾ ਮਤਲਬ ਕੀ ਹੁੰਦਾ ਹੈ? ਗੁਰੂ ਗ੍ਰੰਥ ਸਾਹਿਬ ਕੋਲੋਂ ਪੁੱਛਣ ਦਾ ਮਤਲਬ ਹੁੰਦਾ ਹੈ ਬਾਣੀ ਚੋਂ ਬਾਣੀ ਦੇ ਅਰਥਾਂ ਨੂੰ ਸਮਝਣਾ। ਜਦੋਂ ਤੱਕ ਬਾਣੀ ਚੋਂ ਬਾਣੀ ਦੇ ਅਰਥਾਂ ਨੂੰ ਨਹੀਂ ਸਮਝਾਂਗੇ ਤਾਂ ਬਾਹਰਲੇ ਅਰਥ, ਬਾਹਰਲੀਆਂ ਗੱਲਾਂ ਲਗਾ ਦਿਆਂਗੇ, ਤਾਂ ਇਹ ਉਹੀ ਐਨਕ ਹੋ ਗਈ ਕਿ ਆਪਣੀ ਮਨ ਮਰਜ਼ੀ ਦੀ ਪੁਰਾਣੀ ਆਦਤ ਦੀ ਐਨਕ ਦੇ ਨਾਲ ਬਾਣੀ ਨੂੰ ਪੜ੍ਹਦੇ ਪਏ ਹਾਂ। ਫਿਰ ਅਸੀਂ ਗੁਰੂ ਸਾਹਿਬ ਨੂੰ ਨਹੀਂ ਪੁੱਛ ਰਹੇ। ਸੈਕਿੰਡ, ਪੂਰੀ ਦੁਨੀਆ ਵਿੱਚ ਪਹਿਲਾਂ ਰਾਜਾ ਸਿਸਟਮ ਹੁੰਦਾ ਸੀ, ਆਸਤਾ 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 ਲੋਕਾਂ ਨੇ ਮੈਜੋਰਿਟੀ ਸਿਸਟਮ ਵਿੱਚ ਵੋਟ ਸਿਸਟਮ ਸ਼ੁਰੂ ਕੀਤਾ ਔਰ ਡੈਮੋਕ੍ਰੇਸੀ ਸ਼ੁਰੂ ਹੋਈ। ਵੋਟ ਸਿਸਟਮ ਔਰ ਡੈਮੋਕ੍ਰੇਸੀ 'ਚ ਇੱਕ ਗੱਲ ਨਿਕਲ ਕੇ ਆਈ, ਮੈਜੋਰਿਟੀ, ਜਿਸਕੋ ਮੈਜੋਰਿਟੀ ਵੋਟ ਦੇਗੀ ਉਹ ਰਾਜ ਕਰੇਗਾ। ਪਰ ਧਰਮ ਦੀ ਦੁਨੀਆ 'ਚ ਇੰਜ ਨਹੀਂ ਹੈ। ਧਰਮ ਦੀ ਦੁਨੀਆ ਵਿੱਚ ਮੈਜੋਰਿਟੀ ਜੋ ਫੋਲੋ ਕਰਦੀ ਹੈ ਉਸ ਨੂੰ ਨਹੀਂ ਮੰਨਿਆ ਜਾਂਦਾ, ਨਹੀਂ ਮੰਨਣਾ ਚਾਹੀਦਾ। ਜ਼ਰੂਰੀ ਨਹੀਂ ਹੈ ਕਿ ਮੈਜੋਰਿਟੀ। ਗੁਰੂ ਨਾਨਕ ਪਾਤਸ਼ਾਹ ਦੇ ਸਾਹਮਣੇ ਅਸੀਂ ਦੇਖਦੇ ਹਾਂ 125 ਕਰੋੜ ਇੰਡੀਆ ਦਾ ਦੁਨੀਆ ਹੈ, 125 ਕਰੋੜ, ਉਹਦੇ ਸਾਹਮਣੇ ਕਿਹਾ ਜਾਂਦਾ ਹੈ ਸਿੱਖ 2 ਕਰੋੜ ਨੇ। ਹੁਣੇ ਤਾਂ 2 ਕਰੋੜ ਸਿੱਖਾਂ ਨੇ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੱਲ ਨਹੀਂ ਲਈ। ਅਸੀਂ ਮੈਜੋਰਿਟੀ ਨੂੰ ਫੋਲੋ ਕਰਨਾ ਹੈ ਜਾਂ ਅਸੀਂ ਗੁਰੂ ਨਾਨਕ ਸਾਹਿਬ ਨੂੰ ਪੁੱਛਣਾ ਤੁਸੀਂ ਕੀ ਕਹਿੰਦੇ ਹੋ? So majority does not mean majority is truth. Majority does not mean ਕਿ ਜੋ ਮੈਜੋਰਿਟੀ ਕਹੇਗੀ। ਗੁਰੂ ਪਾਤਸ਼ਾਹ ਕਹਿੰਦੇ ਨੇ ਮੈਜੋਰਿਟੀ ਦਾ ਤਾਂ ਹਾਲ ਹੈ, ਲੋਕ ਅਵਗੁਣਾ ਕੀ ਬੰਨੈ ਗੰਠੜੀ, ਲੋਕ ਅਵਗੁਣਾ ਕੀ ਬੰਨੈ ਗੰਠੜੀ, ਗੁਣ ਨਾ ਵਿਹਾਜੈ ਕੋਏ, ਗੁਣ ਨਾ ਵਿਹਾਜੈ ਕੋਏ, ਲੋਕ ਅਵਗੁਣਾ ਕੀ ਬੰਨੈ ਗੰਠੜੀ।
ਲੋਗ ਅਵਗੁਣਾ ਕੀ ਬੰਨੈ ਗੰਠੜੀ। ਲੋਕੀ ਤੇ ਔਗੁਣਾਂ ਦੀ ਗੰਠੜੀ ਬੰਨ੍ਹਦੇ ਨੇ। ਲੋਕ ਮੀਨਸ ਮੈਜੋਰਿਟੀ 'ਚ ਲੋਕੀ ਦਾਜ ਚੱਕਰ 'ਚ ਪੈਂਦੇ ਨੇ, ਦਾਜ ਲੈਂਦੇ ਨੇ। ਮੈਜੋਰਿਟੀ 'ਚ ਲੋਕ ਡਾਂਸ ਕਰਦੇ ਨੇ, ਮੈਜੋਰਿਟੀ 'ਚ ਲੋਕ ਸ਼ਰਾਬਾਂ ਪੀ ਕੇ ਭੰਗੜੇ ਪਾਉਂਦੇ ਨੇ, ਮੈਜੋਰਿਟੀ 'ਚ ਲੋਕ ਕੁੜੀ ਨੂੰ ਕੰਨਿਆ ਦਾਨ ਕਹਿ ਕੇ ਵਿਆਹ ਦਿੰਦੇ ਨੇ, ਦਾਜ ਦੇ ਨਾਲ ਵਿਆਹ ਦਿੰਦੇ ਨੇ। ਲੋਕ ਇਸਤਰੀ ਨੂੰ ਬਰਾਬਰਤਾ ਨਹੀਂ ਦਿੰਦੇ ਨੇ। ਲੋਕਾਂ ਦੀਆਂ ਤੇ ਗੱਲਾਂ ਅਨੇਕਾਂ ਨੇ। Should we follow majority? ਇਸ ਖਿਆਲ ਦੇ ਕਾਰਨ ਅਸੀਂ ਮੈਜੋਰਿਟੀ ਦੀ ਗੇਮ ਵਿੱਚ ਇੰਝ ਫਸ ਗਏ। ਅਸੀਂ ਸੋਚੇ ਜਿੱਥੇ ਭੀੜਾਂ ਹੋਣ ਉੱਥੇ ਸੱਚ ਹੁੰਦਾ ਹੈ। ਭੀੜਾਂ ਨਾਲ ਸੱਚ ਨਹੀਂ ਹੁੰਦਾ। ਇਹ ਗੱਲ ਵੱਖਰੀ ਹੈ ਕਿ ਬਾਣੀ ਬਿਰਲੋ ਵਿਚਾਰਸੀ। ਤੇ ਜਦੋਂ ਅਸੀਂ ਬਾਣੀ ਵਿਚਾਰ ਕਰਾਂਗੇ ਤਾਂ ਤੁਹਾਨੂੰ ਹਮੇਸ਼ਾ ਸਿੱਖ ਸੰਗਤਾਂ ਘੱਟ ਹੀ ਮਿਲਣਗੀਆਂ, ਕਿਉਂਕਿ ਸਿੱਖ ਸੰਗਤ ਦਾ ਟੇਸਟ ਹੀ ਨਹੀਂ ਹੈ ਬਾਣੀ ਵਿਚਾਰ ਕਰਨ ਦਾ। ਸਿੱਖ ਸੰਗਤ ਦਾ ਟੇਸਟ ਹੈ 101 ਅਖੰਡ ਪਾਠ ਰਖਾ ਦਿਓ, ਸੋਨਾ ਲਗਾ ਦਿਓ, ਸੰਗਮਰਮਰ ਲਗਾ ਦਿਓ, ਲੰਗਰ ਚਲਾ ਦਿਓ, ਨਗਰ kirtan ਕਰਾ ਦਿਓ, kirtan darbar ਕਰਾ ਦਿਓ। ਲੇਕਿਨ ਸਿੱਖ ਸੰਗਤਾਂ ਦਾ ਸ਼ਬਦ ਵਿਚਾਰ ਦਾ ਹਾਜ਼ਮਾ ਹੈ ਹੀ ਨਹੀਂ ਹੈ। ਗੁਰੂ ਪਾਤਸ਼ਾਹ ਕਹਿੰਦੇ ਨੇ ਇਹ ਭੋਜਨ ਅਲੱਭ ਹੈ ਸੰਤੋ ਲੱਭੈ ਗੁਰ ਵਿਚਾਰ। ਭੋਜਨ ਕਿਹੜਾ? ਸੰਤੋਖ ਦਾ। ਜੇ ਤੂੰ ਸੰਤੋਖੀ ਨਹੀਂ ਹੈ ਤਾਂ ਤੂੰ ਫਿਰ ਡੈਟਾ, ਗਿਣਤੀ, ਮੈਜੋਰਿਟੀ ਇਹਨਾਂ ਚੱਕਰਾਂ 'ਚ ਹੀ ਰਹੇਂਗਾ ਤੇ ਉਹਦੇ ਕਾਰਨ ਹੀ ਹੁੰਦਾ। ਸੋ ਮੈਂ ਬੇਨਤੀ ਕੀਤੀ, ਸਾਨੂੰ ਫਰਜ਼ ਬਣਦਾ ਅਸੀਂ ਬਾਣੀ 'ਚੋਂ ਬਾਣੀ ਦੇ ਅਰਥ ਲੱਭਿਆ ਕਰੀਏ। ਜਦੋਂ ਬਾਣੀ 'ਚੋਂ ਬਾਣੀ ਦੇ ਅਰਥ ਲੱਭਾਂਗੇ, ਸਾਡੀ ਖੇਡ ਬਦਲ ਜਾਏਗੀ, ਸਾਡੀ ਸੋਚਣੀ ਬਦਲ ਜਾਏਗੀ। ਸੋ ਅੱਜ ਦੇ ਇਸ ਸ਼ਬਦ ਨੂੰ ਅਸੀਂ ਬਾਣੀ ਦੇ ਅਨੁਸਾਰ ਸਮਝਣ ਦਾ ਯਤਨ ਕਰਾਂਗੇ। ਪਹਿਲਾਂ ਮੈਂ ਇਸ ਦੇ ਰਹਾਉ ਤੋਂ ਪਹਿਲਾਂ ਇੱਕ ਵਿਚਾਰ ਸਾਂਝ ਕਰਨਾ ਚਾਹੁੰਦਾ। ਮਨੁੱਖ ਦਾ ਤਨ ਵਿਕਾਰਾਂ ਦੇ ਕਾਰਨ, ਵਿਕਾਰ ਮੀਨਸ ਮੰਦੇ ਖਿਆਲਾਂ ਦੇ ਕਾਰਨ, ਮੇਰੀ ਜਿਹੜੀ ਇਹ ਬਾਡੀ ਹੈ ਇਹ ਮੰਦੇ ਖਿਆਲਾਂ ਦੇ ਕਾਰਨ, ਮੰਦੇ ਖਿਆਲਾਂ ਨੂੰ ਕਹਿੰਦੇ ਨੇ ਵਿਕਾਰ, ਈਵਲਸ, ਭੈੜੀ ਸੋਚ। ਮੰਦੇ ਖਿਆਲਾਂ ਦੇ ਕਾਰਨ ਖੁਆਰ ਹੁੰਦੀ ਹੈ ਇਹ ਬਾਡੀ, ਇਹ ਤਨ। ਇਸ ਤਨ ਦੇ ਵੱਸ ਕੁਛ ਵੀ ਨਹੀਂ ਹੈ। ਇਸ ਤਨ ਦਾ ਇੱਕ ਰਾਜਾ ਹੈ, ਮਨ। ਮੰਦੇ ਖਿਆਲ ਮਨ ਨੂੰ ਆਉਂਦੇ ਨੇ। ਮਨ ਇਸ ਬਾਡੀ ਨੂੰ ਭਟਕਾਉਂਦਾ ਹੈ, ਮਨ ਇਸ ਬਾਡੀ ਨੂੰ ਦੁਖੀ ਕਰਦਾ ਹੈ, ਮਨ ਇਸ ਬਾਡੀ ਨੂੰ ਅਪਸੈਟ ਕਰਦਾ ਹੈ। ਪਹਿਲਾਂ ਆਪ ਅਪਸੈਟ ਹੁੰਦਾ ਹੈ, ਫਿਰ ਇਸ ਬਾਡੀ ਨੂੰ ਅਪਸੈਟ ਕਰਦਾ ਹੈ। ਰੱਬ ਜੀ ਅਪਸੈਟ ਨਹੀਂ ਕਰਦੇ ਨੇ।
ਇਸ ਅਵਸਥਾ 'ਚ ਇਸ ਤਨ ਨੂੰ ਮਾਟੀ ਕਹਿੰਦੇ ਨੇ। ਮਨ ਦੀ ਜਦੋਂ ਅਗਿਆਨਤਾ ਵਾਲੀ ਅਵਸਥਾ ਹੈ, ਬੜਾ ਫਰਕ ਹੈ। ਅਸੀਂ ਸਮਝ ਰਹੇ ਸੀ जब मम्मी पापा ने मुझे पैदा किया तो ये तन मिट्टी है, इसको मिट्टी नहीं बोलते हैं। जब ये तन ਮਨ ਦੇ ਵਸ ਪੈ ਗਿਆ ਔਰ ਮਨ ਨੇ ਇਹਦੇ ਤੇ ਰਾਜ ਕਰਕੇ ਇਸ ਨੂੰ ਮਿਸਬਿਹੇਵ ਕਰਨਾ ਸਿਖਾਇਆ, ਮੰਦੇ ਖਿਆਲ ਮੰਦੀਆਂ ਆਦਤਾਂ ਸਿਖਾਈਆਂ, ਤਾਂ ਇਹ ਤਨ ਹੈਲਪਲੈਸ ਹੋ ਗਿਆ ਔਰ ਉਸ ਵੇਲੇ ਇਹ ਤਨ ਪੁਤਲਾ ਬਣਿਆ, ਮਾਟੀ ਕਾ ਪੁਤਲਾ ਬਣਿਆ। ਵਰਨਾ ਇਹ ਸਰੀਰ ਤਾਂ ਕੁਦਰਤ ਦੇ ਨਿਯਮ ਸਿਸਟਮ ਵਿੱਚ ਬਣਾਇਆ ਗਿਆ ਹੈ ਔਰ ਇਸ ਸਰੀਰ ਦੀ ਨਿੰਦਾ ਨਹੀਂ ਕਰਨੀ ਚਾਹੀਦੀ। ਸੋ ਮਨ ਦੀ ਇਸ ਅਵਸਥਾ ਨੂੰ ਮਾਟੀ ਕਹਿੰਦੇ ਹਨ। ਮਨ ਕਾਰਨ ਤਨ ਮਾਟੀ ਕਾ ਪੁਤਰਾ ਬਣ ਜਾਂਦਾ ਹੈ। ਸੋ ਮੇਰਾ ਮਨ ਇਸ ਪੁੱਤਰਾ ਦਾ ਹੈੱਡ ਹੈ, ਮਾਲਕ ਹੈ, ਮਾਈ ਬਾਪ ਬਣਿਆ ਹੋਇਆ ਹੈ। ਤਨ ਨੂੰ ਪੁੱਤਰਾ ਬਣਾ ਦਿੱਤਾ। ਪੁੱਤਰਾ ਮੀਨਸ ਪੁਤਲਾ। ਅੰਦਰ ਵਸਦੇ ਰੱਬ ਜੀ ਦੀ ਜੋਤ ਰਾਹੀਂ, ਸਾਡੇ ਸਭ ਦੇ ਅੰਦਰ ਰੱਬ ਜੀ ਵਸਦੇ ਨੇ, ਉਹਨੂੰ ਕਹਿੰਦੇ ਨੇ ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮਹਿ ਚਾਨਣ ਹੋਏ। ਸਾਡੇ ਅੰਦਰ ਰੱਬ ਜੀ ਵਸਦੇ ਨੇ। ਅੰਦਰ ਵਸਦੇ ਰੱਬ ਜੀ ਦੀ ਜੋਤ ਅਵਗੁਣਾ ਵਿਕਾਰਾਂ ਤੋਂ ਸਾਨੂੰ ਛੁਟਾਉਂਦੀ ਹੈ। ਉਹਨੂੰ ਕਹਿੰਦੇ ਨੇ ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ, ਰੱਬ ਤੇਰੇ ਨਾਲ ਹੈ। ਤਾਂ ਮਨ ਦੀ ਨਵੀਂ ਸਾਜਨਾ ਹੁੰਦੀ ਹੈ, ਤਾਂ ਮਨ ਦਾ ਨਵਾਂ ਜਨਮ ਹੁੰਦਾ ਹੈ। ਉਹਨੂੰ ਕਹਿੰਦੇ ਨੇ ਗੁਰ ਕੈ ਸ਼ਬਦ ਬਣਾਵੋ ਇਹ ਮਨ, ਤਨ ਨਹੀਂ, ਗੁਰ ਕੈ ਸ਼ਬਦ ਬਣਾਵੋ ਇਹ ਮਨ। ਪਹਿਲਾ ਮਨ ਨਿਕੰਮਾ ਸੀ, ਜਦੋਂ ਗੁਰੂ ਦੇ ਸ਼ਬਦ ਨਾਲ ਮਨ ਨੂੰ ਨਵਾਂ ਘੜਦੇ ਆ, ਉਹਨੂੰ ਕਹਿੰਦੇ ਨੇ ਸਤਿਗੁਰ ਕੈ ਜਨਮੈ, ਤਾਂ ਸਤਿਗੁਰ ਦੇ ਘਰ ਜਨਮ ਹੋਇਆ। ਜੇ ਮੈਂ ਇੱਕ ਸਰਦਾਰ ਜੀ ਦੇ ਘਰ, ਮੇਰੇ ਪਾਪਾ ਜੀ ਦਾ ਨਾਂ ਸਰਦਾਰ ਚਰਨ ਸਿੰਘ ਹੈ, ਜੇ ਮੈਂ ਸਰਦਾਰ ਚਰਨ ਸਿੰਘ ਜੀ ਦੇ ਘਰ ਪੈਦਾ ਹੋਇਆ, ਉਹਨੂੰ sikhi ਨਹੀਂ ਕਹਿੰਦੇ ਨੇ, ਉਹਨੂੰ ਮੇਰਾ ਜਨਮ ਨਹੀਂ ਕਹਿੰਦੇ ਨੇ। ਜਦੋਂ ਮੈਂ ਸਤਿਗੁਰ ਦੀ ਮੱਤ ਲੈ ਕੇ ਸਤਿਗੁਰ ਦੇ ਘਰ ਜਨਮ ਲਵਾਂਗਾ ਤਾਂ ਮੈਂ ਸਤਿਗੁਰ ਦਾ ਸਿੱਖ ਅਖਵਾਵਾਂਗਾ।
ਸਿੱਖ ਦੇ ਘਰ ਜਨਮ ਲੈਣ ਨਾਲ ਸਿੱਖ ਨਹੀਂ ਹੁੰਦਾ। ਡਾਕਟਰ ਦੇ ਘਰ ਜਨਮ ਲੈਣ ਨਾਲ ਡਾਕਟਰ ਨਹੀਂ ਹੋ ਜਾਂਦੇ, ਇੰਜੀਨੀਅਰ ਦੇ ਘਰ ਜਨਮ ਲੈਣ ਨਾਲ ਇੰਜੀਨੀਅਰ ਨਹੀਂ ਹੋ ਜਾਂਦੇ, ਸਪੋਰਟਸਮੈਨ ਦੇ ਘਰ ਜਨਮ ਲੈਣ ਨਾਲ ਸਪੋਰਟਸਮੈਨ ਨਹੀਂ ਹੋ ਜਾਂਦੇ। ਸਤਿਗੁਰ ਦੀ ਗੱਲ ਸੁਣਾਂਗੇ ਤਾਂ। ਸੋ ਸਤਿਗੁਰ ਦੇ ਘਰ ਜਦੋਂ ਅਸੀਂ ਜਨਮ ਲੈਂਦੇ ਹਾਂ ਤਾਂ ਸਾਡਾ ਨਵਾਂ ਮਨ ਬਣਦਾ ਹੈ ਔਰ ਨਵੀਂ ਸਾਜਨਾ ਹੁੰਦੀ ਹੈ। ਮਨ ਕੋਲ ਵਿਵੇਕ ਬੁੱਧੀ, ਤਤ ਗਿਆਨ ਦੀ ਜੋ ਬਲਵਾਨਤਾ, ਤਾਕਤ ਪ੍ਰਾਪਤ ਹੁੰਦੀ ਹੈ, ਉਸ ਨੂੰ gurbani ਵਿੱਚ ਕੁਦਰਤ ਕਹਿੰਦੇ ਨੇ। ਕੁਦਰਤ, ਕੁਦਰਤ ਦੇ ਤੱਤੇ ਨੂੰ ਸਿਹਾਰੀ ਕੁਦਰਤ ਕਹਿੰਦੇ ਨੇ, ਬਲ ਕਹਿੰਦੇ ਨੇ। ਜਦੋਂ ਹੈਗਾ ਨਾ ਕੁਦਰਤ ਕਵਣ ਹਮਾਰੀ, ਮੇਰੇ ਪਾਸ ਕਿਆ ਬਲ ਹੈ। ਸੋ ਜੇ ਸਤਿਗੁਰ ਦੀ ਮੱਤ ਮਿਲ ਜਾਏਗੀ ਫਿਰ ਸਤਿਗੁਰ ਦੀ ਕੁਦਰਤ, ਸਤਿਗੁਰ ਦਾ ਬਲ। ਜਦੋਂ ਸਤਿਗੁਰ ਦੀ ਮੱਤ ਲੈਂਦੇ ਹਾਂ ਔਰ ਸਾਡਾ ਮਨ ਦੀ ਨਵੀਂ ਸਾਜਨਾ ਹੁੰਦੀ ਹੈ, ਉਹਨੂੰ ਕਹਿੰਦੇ ਨੇ ਭਾਣੈ ਮਿੱਟੀ ਸਾਜ ਕੇ ਭਾਣੈ ਜੋਤ ਧਰੇ। ਮੇਰੀ ਇਹ ਮਿੱਟੀ, ਮਨ ਦੀ ਮਿੱਟੀ, ਇਸ ਬਾਡੀ ਨੂੰ ਮਿੱਟੀ ਨਹੀਂ ਕਹਿ ਰਹੇ ਹਾਂ, ਮਨ ਦੀ ਅਗਿਆਨਤਾ ਵਾਲੀ ਅਵਸਥਾ ਨੂੰ ਮਿੱਟੀ ਕਹਿੰਦੇ ਨੇ। ਔਰ ਮਨ ਦੀ ਅਗਿਆਨਤਾ ਦੀ ਅਵਸਥਾ ਦੇ ਕਾਰਨ ਮੇਰਾ ਤਨ ਖੁਆਰ ਹੁੰਦਾ ਹੈ, ਤਨ ਨੂੰ ਮਿੱਟੀ ਨਹੀਂ ਕਹਿੰਦੇ ਨੇ। ਇਸ ਮਿੱਟੀ ਦੀ, ਮਨ ਰੂਪੀ ਮਿੱਟੀ ਦੀ ਸੋਚਣੀ ਬਦਲਣੀ ਪਏਗੀ, ਮੀਨਸ ਇਹਦੀ ਨਵੀਂ ਸਾਜਨਾ ਕਰਨੀ ਪਏਗੀ। ਭਾਣੈ ਮਿੱਟੀ ਸਾਜ ਕੇ ਭਾਣੈ ਜੋਤ ਧਰੇ। ਇਸ ਦੇ ਉੱਤੇ ਮੈਂ ਇੱਕ ਆਰਟੀਕਲ ਲਿਖਿਆ। ਸੋ ਭਾਣੈ ਮਿੱਟੀ ਸਾਜ ਕੇ ਭਾਣੈ ਜੋਤ ਧਰੇ, ਮਿੱਟੀ ਦੀ ਸਾਜਨਾ ਕਰਨੀ ਔਰ ਉਹਦੇ ਵਿੱਚ ਜੋਤ ਧਰਨੀ। This is very simple, ਪਰ ਇਤਨਾ ਮੁਸ਼ਕਿਲ ਬਣਾ ਦਿੱਤਾ ਹੈ। ਚੌਕੜਾ ਇੰਜ ਮਾਰੋ, ਮਾਲਾ ਇੰਜ ਫੇਰੋ, ਫਿਰ ਕੋਈ ਤੁਹਾਨੂੰ ਤੁਹਾਡਾ ਦਸਮ ਦਵਾਰ ਤੇ ਚੜ੍ਹ ਜਾਣਗੇ ਸਵਾਸ, ਫਿਰ ਤੁਹਾਡੇ ਅੰਦਰ ਕੋਈ ਅਨਹਦ ਨਾਦ ਵੱਜਣਾ ਸ਼ੁਰੂ ਹੋ ਜਾਏਗਾ, ਫਿਰ ਕੁਛ ਹੋ ਜਾਏਗਾ। ਬਹੁਤ ਡਿਫੀਕਲਟ ਕਰ ਦਿੱਤਾ। ਪਰ ਜਦੋਂ ਬਾਣੀ ਅਸੀਂ ਰੋਜ਼ ਪੜ੍ਹਦੇ ਹਾਂ, ਸੋਹਿਲਾ ਬਾਣੀ ਵਿੱਚ ਰੋਜ਼ ਰਾਤੀ ਪੜ੍ਹਦੇ ਹਾਂ, ਸਭ ਮੈਂ ਜੋਤ ਜੋਤ ਹੈ ਸੋਏ, ਸਾਰਿਆਂ ਵਿੱਚ ਰੱਬ ਜੀ ਦੀ ਜੋਤ ਹੈ, ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ। ਅਸੀਂ ਰਿਲੇਟ ਹੀ ਨਹੀਂ ਕਰ ਪਾਉਂਦੇ ਮੇਰੇ ਅੰਦਰ ਚਾਨਣ ਕਿਸ ਤਰ੍ਹਾਂ ਹੋਏਗਾ, ਕਿਉਂਕਿ ਅਸੀਂ ਮੰਨ ਹੀ ਨਹੀਂ ਪਾਉਂਦੇ ਮੇਰੇ ਅੰਦਰ ਹਨੇਰਾ ਹੈ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ। ਫਿਰ ਅੱਗੇ ਕਹਿੰਦੇ ਨੇ ਗੁਰ ਸਾਖੀ ਜੋਤ ਪ੍ਰਗਟ ਹੋਏ। ਗੁਰੂ ਦੀ ਸਿੱਖਿਆ ਦੇ ਨਾਲ ਜੋਤ ਪ੍ਰਗਟ ਹੁੰਦੀ ਹੈ। ਗੁਰੂ ਦੀ ਸਿੱਖਿਆ ਅਸੀਂ ਸੁਣਨ ਨੂੰ ਤਿਆਰ ਹੀ ਨਹੀਂ ਹਾਂ, ਅਸੀਂ ਗਾਣ ਨੂੰ ਤਿਆਰ ਹਾਂ, ਅਸੀਂ 101 ਅਖੰਡ ਪਾਠ ਰੱਖਣ ਨੂੰ ਤਿਆਰ ਹਾਂ, ਅਸੀਂ ਉਹਦੀ ਵਿਚਾਰ ਕਰਨ ਨੂੰ ਤਿਆਰ ਹੀ ਨਹੀਂ ਹਾਂ। ਗੁਰੂ ਦੀ ਸਿੱਖਿਆ ਸੁਣਨਾ ਤਾਂ ਸਾਡਾ ਫਰਜ਼ ਰਿਹਾ ਹੀ ਨਹੀਂ।
ਗੁਰੂ ਦੀ ਸਿੱਖਿਆ ਦੇ ਨਾਲ ਜੋਤ ਪ੍ਰਗਟ ਹੋ ਗਈ। ਇਹਦਾ ਮਤਲਬ ਮੈਂ ਇਸ ਆਰਟੀਕਲ ਦਾ ਨਾਂ ਰੱਖਿਆ ਮਿੱਟੀ ਦੀ ਸਾਜਨਾ ਕਰਨੀ ਅਤੇ ਇਸ ਵਿੱਚ ਜੋਤ ਧਰਨੀ। ਗੁਰੂ ਪਾਤਸ਼ਾਹ ਜੀ ਦੀ ਬਾਣੀ ਭਾਣੇ ਮਿੱਟੀ ਸਾਜ ਕੇ ਭਾਣੇ ਜੋਤ ਧਰੇ। ਮਨੁੱਖ ਦੇ ਤਨ ਅਤੇ ਬਾਕੀ ਜੂਨੀਆਂ ਦੇ ਤਨ ਵਿੱਚ ਸਾਨੂੰ ਦੇਖਣ ਵਿੱਚ ਫਰਕ ਲੱਗਦਾ ਹੈ। ਵਿਚਾਰਨ ਵਾਲੀ ਗੱਲ ਹੈ ਕਿ ਕਿਸੇ ਜੂਨ ਵਾਲੇ ਜੀ ਜੰਤ ਅੰਦਰ ਹੋਰਨਾਂ ਜੂਨਾਂ ਵਾਲੇ ਨੈਗੇਟਿਵਸ ਹਨ ਕਿ ਨਹੀਂ ਹਨ। ਬਟ ਅਫਸੋਸ ਦੀ ਗੱਲ, ਮਨੁੱਖ ਉਹਨਾਂ ਸਾਰੀਆਂ ਜੂਨਾਂ ਤੋਂ ਦੇਖਣ ਹੀ ਤੇ ਅਲੱਗ ਲੱਗਦਾ ਹੈ, ਪਰ ਆਪਣੇ ਇਨਸਾਨੀਅਤ ਦੇ ਤਲ ਤੋਂ ਥੱਲੇ ਡਿੱਗ ਕੇ ਉਹਨੂੰ ਅਵਤਰਨ ਕਹਿੰਦੇ ਨੇ, ਅਵਤਰੈ ਕਹਿੰਦੇ ਨੇ। ਆਪਣੇ ਤਲ ਤੋਂ ਥੱਲੇ ਡਿੱਗ ਪੈਣਾ ਔਰ ਡਿੱਗ ਕੇ ਉਹਨਾਂ ਜੂਨੀਆਂ ਵਾਲੇ ਪਸ਼ੂਆਂ ਵਾਲੇ ਕੰਮ ਕਰਦਾ, ਇਹਨੂੰ ਕਹਿੰਦੇ ਨੇ ਕਰਤੂਤ ਪਸ਼ੂ ਕੀ ਮਾਨਸ ਜਾਤ। ਮੰਦਾ ਨੀਚ ਨੀਵੇਂ ਕਿਰਦਾਰ ਵਾਲਾ ਜੀਵਨ ਬਸਰ ਕਰਦਾ ਹੈ, ਫਿਰ ਵੀ ਆਪਣੇ ਆਪ ਨੂੰ ਮਨੁੱਖ ਅਖਵਾਉਂਦਾ ਹੈ। ਧਰਮ ਦਾ ਕੰਮ ਹੈ ਮਨੁੱਖ ਨੂੰ ਉਸਦੇ ਨੀਵੇਂ ਕਿਰਦਾਰ ਵਾਲੇ ਔਗੁਣਾਂ ਨੂੰ ਰਿਕਗਨਾਈਜ਼ ਕਰਾਉਣਾ, ਉਹਨੂੰ ਰਿਅਲਾਈਜ਼ ਕਰਾਉਣਾ ਕਿ you are wrong from this side, this side, this side. ਤੂੰ ਦਿਨ ਵਿੱਚ ਇਤਨੇ ਸਭ ਅਵਗੁਣ, ਮੈਂ ਗੁਣ ਨਹੀਂ ਕੋਈ, ਦਿਨ ਵਿੱਚ ਇਤਨੇ ਹਮ ਅਵਗੁਣ ਪਰ ਏਕ ਗੁਣ ਨਹੀਂ ਵਾਲੇ, ਕਿਤਨੇ ਬੇਅੰਤ ਅਵਗੁਣ ਤੂੰ ਕਰਦਾ, ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇ ਤੇ ਅਵਗੁਣ ਹਮਾਰੇ। ਤੂੰ ਰਿਅਲਾਈਜ਼ ਤੇ ਕਰ। ਗੁਰੂ ਪਾਤਸ਼ਾਹ ਧਰਮ ਦੇ ਰਾਹੀਂ ਸਿਖਾਉਂਦੇ ਨੇ, ਉਹਨੂੰ ਰਿਅਲਾਈਜ਼ ਕਰਾਉਂਦੇ ਨੇ, ਔਗੁਣ ਵਿਕਾਰਾਂ ਬਾਰੇ ਸੋਝੀ ਕਰਾ ਦਿੰਦੇ ਨੇ ਔਰ ਇਨਸਾਨੀਅਤ ਦੇ ਤਲ ਤੇ ਉਹਨੂੰ ਚੁੱਕ ਕੇ ਉੱਪਰ ਲੈ ਆਉਂਦੇ ਨੇ। ਇਹ ਧਰਮ ਦਾ ਕੰਮ ਹੈ। ਮਿੱਟੀ ਜਦੋਂ ਮਨੁੱਖ ਦਾ ਤਨ ਬਣਦਾ ਹੈ, ਲੇਕਿਨ ਅਗਿਆਨਤਾ ਵਸ ਮਨ ਦੇ ਕਾਰਨ ਖੁਆਰੀ ਵਿਕਾਰੀ ਹੋ ਜਾਂਦਾ ਹੈ, ਤਾਂ ਇਸ ਅਵਸਥਾ ਨੂੰ gurbani ਵਿੱਚ ਮਿੱਟੀ ਕਹਿੰਦੇ ਨੇ। ਅਗੇਨ ਇਸ ਤਨ ਨੂੰ ਮਿੱਟੀ ਨਹੀਂ ਕਹਿੰਦੇ ਨੇ। ਇਸ ਮਿੱਟੀ ਦੀ ਹੁਣ ਸਾਜਨਾ, ਜਦੋਂ ਮਨੁੱਖ ਅੰਦਰ ਵਸਦੇ ਰੱਬ ਜੀ ਦਾ ਸੁਨੇਹਾ ਭਾਵ ਜੋਤ ਰਾਹੀਂ ਆਪਣੇ ਅਵਗੁਣ ਵਿਕਾਰਾਂ ਤੋਂ ਮੁਕਤ ਹੁੰਦਾ ਹੈ, ਰੱਬ ਜੀ ਦੇ ਹੁਕਮ ਭਾਣੇ ਅਧੀਨ ਉੱਚਾ ਜੀਵਨ ਬਣਾਉਂਦਾ ਹੈ, ਤਾਂ ਮਾਨੋ ਮਨੁੱਖੀ ਮਨ ਦੀ ਨਵੀਂ ਜਗ ਰਚਨਾ ਸਾਜਨਾ ਹੁੰਦੀ ਹੈ। ਮਨੁੱਖ ਨੂੰ ਨਿਜ ਘਰ ਦੇ ਰੱਬ ਜੀ ਦੀ ਵਿਵੇਕ ਬੁੱਧੀ ਦਾ ਬਲ ਮਿਲ ਜਾਂਦਾ ਹੈ। ਥਾਟ ਪ੍ਰੋਸੈਸ ਸਪਿਰਚੁਅਲ ਹੋ ਗਿਆ। ਇਸ ਸਪਿਰਚੁਅਲ ਤਾਕਤ ਨੂੰ ਵਿਵੇਕ ਬੁੱਧੀ ਕਹਿੰਦੇ ਨੇ, ਬਲ ਕਹਿੰਦੇ ਨੇ।
ਉਸ ਨੂੰ ਵਿਵੇਕ ਬੁੱਧੀ ਦਾ ਬਲ ਮਿਲ ਜਾਂਦਾ ਹੈ, ਮਨ ਵਿਕਾਰਾਂ ਵਾਲੇ ਜੰਮਾਂ ਨਾਲ ਜੂਝਣ ਯੋਗ ਹੋ ਜਾਂਦਾ ਹੈ। ਭੈੜਾ ਖਿਆਲ ਆਇਆ, ਉਸ ਨਾਲ ਕੰਬੈਟ ਕਰਨਾ, ਨਹੀਂ ਮੈਂ ਉਸ ਦਾ ਪੈਸਾ ਨਹੀਂ ਮਾਰਨਾ, ਨਹੀਂ ਮੈਂ ਉਸ ਨੂੰ ਧੋਖਾ ਨਹੀਂ ਦੇਣਾ, ਨਹੀਂ ਮੈਂ ਉਹਨੂੰ ਨੀਵੀਂ ਜਾਤ ਦਾ ਨਹੀਂ ਕਹਿਣਾ। ਖੰਡੇ ਬਾਟੇ ਕੀ ਪੌਲ ਵੀ ਛਕੀ, ਪਰ ਫਿਰ ਵੀ ਜੇ ਅਸੀਂ ਜ਼ਾਤ ਪਾਤ ਰੱਖੀਏ ਤਾਂ ਅਸੀਂ ਫਿਰ ਗੁਰੂ ਦੀ ਗੱਲ ਨਹੀਂ ਮੰਨੀ। ਆਪਣੇ ਮਨ ਦੇ ਖਿਆਲਾਂ ਦੇ ਕਾਰਨ ਉੱਚੀ ਨੀਵੀਂ ਜ਼ਾਤ ਦਾ ਵਿਤਕਰਾ ਅਸੀਂ ਰੱਖ ਲਿਆ। ਸੋ ਮਨ ਨੂੰ ਨਵੀਂ ਸਾਜਨਾ ਹੁੰਦੀ ਹੈ ਔਰ ਵਿਕਾਰਾਂ ਜਮਾਂ ਦੇ ਨਾਲ ਜਦੋਂ ਜੂਝਣ ਯੋਗ ਹੋ ਜਾਂਦਾ ਹੈ ਤਾਂ ਪਲ ਪਲ ਦੀ ਆਤਮਿਕ ਮੌਤ ਨਹੀਂ ਮਰਦਾ, ਅਟਲ ਅਮਰ ਹੋ ਜਾਂਦਾ ਹੈ। ਕੌਣ? ਮਨ। ਇਸ ਅਵਸਥਾ 'ਚ ਮਨੁੱਖ ਦੇ ਮਨ ਰੂਪੀ ਮਿੱਟੀ ਦੀ ਸਾਜਨਾ ਰੱਬ ਜੀ ਦੇ ਹੁਕਮ, ਜੋ ਨਾਨਕ ਲਿਖਿਆ ਨਾਲ ਹੈ, ਰੱਬ ਜੀ ਦੀ ਜੋਤ, ਰੱਬ ਜੀ ਭਾਵ ਸਤਿਗੁਰ ਦੇ ਦੱਸੇ ਹੋਏ ਨਿਯਮ ਭਾਣੇ ਨਾਮਣੇ ਦੇ ਅਨੁਸਾਰ ਜੀਵਨ ਜੀ ਕੇ ਉਸ ਅਧੀਨ, according to laws of nature, ਜਿਸ ਵਿਵੇਕਤਾ ਦਾ ਬਲ ਮਨੁੱਖ ਨੂੰ ਪ੍ਰਾਪਤ ਹੁੰਦਾ ਉਸ ਨੂੰ ਰੱਬ ਜੀ ਦੀ ਜੋਤ ਕਹਿੰਦੇ ਹਨ। ਸੋ ਗੁਰਮਤ ਵਿੱਚ ਜੋਤ ਦਾ ਮਤਲਬ ਹੈ ਕੋਈ ਦੀਵਾ ਬਾਲ ਕੇ ਉਹਦੇ ਅੰਦਰ ਦੇਸੀ ਘਿਓ ਪਾਉਂਦੇ ਰਹੋ, ਲੋਕਾਂ ਨੂੰ ਪਾਣੀ ਵੀ ਨਾ ਪੁੱਛੋ, ਘਰ ਆਪਣੀ ਸੱਸ ਨੂੰ ਪਾਣੀ ਗਲਾਸ ਨਾ ਪੁੱਛੋ, ਆਪਣੇ ਪੜੋਸ ਵਿੱਚ ਝੁੱਗੀ ਵਾਲੇ ਨੂੰ ਪਾਣੀ ਗਲਾਸ ਨਾ ਪੁੱਛੋ, ਔਰ ਕਿਸੇ ਧਾਰਮਿਕ ਸਥਾਨ ਤੇ ਜਾ ਕੇ 24 ਘੰਟੇ ਦੇਸੀ ਘਿਓ ਬਾਲਦੇ ਰਹੋ, ਉਹਨੂੰ ਗੁਰਮਤ ਕੋਈ ਜੋਤ ਨਹੀਂ ਮੰਨਦੀ ਹੈ। ਗੁਰਮਤ ਦੀ ਜੋਤ ਦਾ ਮਤਲਬ ਹੈ ਮੈਨੂੰ ਸੁਮਤ ਬਖਸ਼ੋ, ਮੇਰੇ ਔਗੁਣਾਂ ਤੇ ਚਾਨਣ ਪਾਓ, ਤਾਂ ਕਿ ਮੈਂ ਅਵਗੁਣ ਛੱਡ ਸਕਾਂ, ਮੇਰਾ ਹਨੇਰਾ ਦੂਰ ਹੋ ਜਾਏ, ਜੋਤ ਪ੍ਰਗਟ ਹੋ ਗਈ। ਵੈਰੀ ਸਿੰਪਲ, ਕਿਤਨਾ ਆਸਾਨ ਹੈ।